ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ just punjab ਦੇ ਨਾਲ। ਜਿਵੇਂ ਕਿ ਜਿਹੜੇ ਹੜ੍ਹ ਆ, ਉਹਨਾਂ ਨੇ ਪੰਜਾਬ ਦੇ ਵਿੱਚ ਕਾਫੀ ਤਬਾਹੀ ਮਚਾਈ ਹੋਈ ਆ। ਅੱਜ ਅਸੀਂ ਮੌਜੂਦ ਆ ਬਿਆਸ ਦਰਿਆ ਦੀ ਧੁੱਸੀ ਦੇ ਉੱਪਰ। ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕੁਝ ਲੋਕ ਜਿਹੜੇ ਨੇ ਉਹ ਇਸ ਤੋਂ ਪ੍ਰਭਾਵਿਤ ਕਾਫੀ ਹੋਏ ਨੇ। ਉਹਨਾਂ ਦਾ ਡੰਗਰ ਵੱਛੇ ਜਿੰਨੇ ਆ ਉਹ ਸਾਰੇ ਉੱਪਰ ਧੁੱਸੀ ਦੇ ਉੱਪਰ ਹੀ ਬੰਨੇ ਆ ਤੇ ਤਰਪਾਲਾਂ ਦੇ ਥੱਲੇ ਲੋਕ ਜਿਹੜੇ ਆ ਉਹ ਰਹਿ ਰਹੇ ਆ। ਗੱਲਬਾਤ ਕਰਦੇ ਆ ਉੱਥੋਂ ਦੇ ਵਸਨੀਕਾਂ ਨਾਲ ਕਿ ਉਹਨਾਂ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ ਤੇ ਕਿੰਨਾ ਕੁ ਜਿਹੜਾ ਪਾਣੀ ਆ ਇੱਥੇ ਆ ਗਿਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਤੁਹਾਡਾ ਜੀ?
ਹਰਮਨ ਸਿੰਘ ਜੀ।
ਕਦੋਂ ਦਾ ਪਾਣੀ ਆਇਆ ਹੋਇਆ ਇੱਥੇ?
ਭਾਜੀ ਇਹ ਆ ਗਿਆ, ਦੋ ਕੁ ਹਫ਼ਤੇ ਹੋ ਗਏ ਆ ਭਾਜੀ।
ਦੋ ਕੁ ਹਫ਼ਤੇ ਹੋ ਗਏ ਆ। ਤੇ ਕਿੰਨਾ ਕੁ ਨੁਕਸਾਨ ਹੋਇਆ ਪਾਣੀ ਨਾਲ?
ਹਾਂਜੀ ਹਾਂਜੀ। ਭਾਜੀ ਨੁਕਸਾਨ ਤੇ ਕਾਫੀ ਹੋ ਚੁੱਕਿਆ, ਤੁਸੀਂ ਦੇਖ ਹੀ ਰਹੇ ਹੋ, ਜਿੱਦਾਂ ਤੁਹਾਡੇ ਸਾਹਮਣੇ ਆਲੇ ਦੁਆਲੇ ਤੁਸੀਂ ਦੇਖ ਹੀ ਰਹੇ ਹੋ, ਪਾਣੀ ਪਾਣੀ ਆ।
ਫਸਲਾਂ ਖਤਮ ਆ ਸਾਰੀਆਂ?
ਹਾਂਜੀ ਹਾਂਜੀ, ਫਸਲਾਂ ਤਕਰੀਬਨ ਤਕਰੀਬਨ ਖਤਮ ਹੀ ਆ।
ਠੀਕ ਆ, ਤੇ ਘਰਾਂ ਦੇ ਵਿੱਚ ਵੀ ਪਾਣੀ ਗਿਆ?
ਹਾਂਜੀ ਹਾਂਜੀ, ਘਰਾਂ ਦੇ ਵਿੱਚ ਹ- ਉਨਾ ਨਹੀਂ ਗਿਆ ਪਰ ਗਿਆ ਹੈਗਾ ਆ।
ਗਿਆ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਜਿਵੇਂ ਹੁਣ ਦੇਖ ਰਹੇ ਆ ਤੇ ਇਹ ਜਿਹੜੇ ਡੰਗਰ ਆ ਉਹ ਵੀ ਬਾਹਰ ਹੀ ਆ ਔਰ ਤਰਪਾਲਾਂ ਲਾ ਕੇ ਜਿਹੜੇ ਆ ਇੱਥੇ ਰਹਿ ਰਹੇ ਆ ਲੋਕ।
ਹਾਂਜੀ ਹਾਂਜੀ।
ਤੇ ਮਦਦ ਲਈ ਕੋਈ ਆਇਆ ਤੁਹਾਡੇ ਕੋਲ?
ਭਾਜੀ ਮਦਦ ਲਈ ਹਜੇ ਤੱਕ ਕੋਈ ਨਹੀਂ ਆਇਆ। ਇਹ ਆਪਣੇ ਜਿਹੜੇ ਕਮੇਟੀ ਆ ਜਿਹੜੇ ਸੇਵਾ ਕਰਦੇ, ਵਿੱਚ ਵਾਰ ਕੋਈ ਆ ਜੇ ਤੇ ਆ ਜੇ, ਇਦਾਂ ਨਹੀਂ ਆਂਦਾ ਕੋਈ।
ਠੀਕ ਆ। ਤੇ ਮੇਨ ਤੁਹਾਨੂੰ ਹੁਣ ਕਿਸ ਚੀਜ਼ ਦੀ ਜਿਹੜੀ ਉਹ ਜ਼ਿਆਦਾ ਜ਼ਰੂਰਤ ਆ?
ਹਾਂਜੀ। ਭਾਜੀ ਯਾਰ ਸਾਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਇਸ ਵਕਤ ਪਸ਼ੂਆਂ ਦੇ ਲਈ ਆ, ਜਿਹੜੇ ਚਾਰੇ ਦੀ ਜ਼ਰੂਰਤ ਆ, ਕਿਉਂਕਿ ਖਾਣ ਪੀਣ ਦੀ ਆਪਾਂ ਪ੍ਰਬੰਧ ਕਰੀ ਜਾਂਦੇ, ਵਿੱਚ ਬਾਰ ਕਦੀ ਕਦਾਈ ਕੋਈ ਹੈਲਪ ਕਰ ਜਾਂਦਾ ਮਾੜੀ ਮੋਟੀ, ਤੇ ਸਾਨੂੰ ਜ਼ਿਆਦਾਤਰ ਪਸ਼ੂਆਂ ਲਈ ਚਾਹੀਦਾ, ਚਾਰੇ ਦੀ ਲੋੜ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ।
ਸੋ ਜਿਹੜੇ ਵੀ ਸਮਾਜ ਸੇਵੀ ਸੰਸਥਾਵਾਂ ਜਾਂ ਪ੍ਰਸ਼ਾਸਨਿਕ ਅਧਿਕਾਰੀ ਇਸ ਵੀਡੀਓ ਨੂੰ ਦੇਖ ਰਹੇ ਆ, ਜ਼ਰੂਰ ਇਸ ਜਿਹੜਾ ਵਾ ਆ ਧੂਸੇ ਦੇ ਉੱਪਰ ਬਿਆਸ ਵਾਲੀ ਇਹ ਭੈਣੀ ਮੀਲਵਾਂ ਪਿੰਡ ਆ, ਉਹਦੇ ਡੇਰੇ ਆ, ਉਹ ਧੂਸੇ ਦੇ ਉੱਪਰ ਇਹ ਲੋਕ ਰਹਿ ਰਹੇ ਆ। ਇਹਨਾਂ ਨੂੰ ਹਰਾ ਚਾਰਾ, ਉਹ ਡੰਗਰਾਂ ਲਈ ਜਿਹੜੀ ਤੂੜੀ ਦੀ ਜ਼ਰੂਰਤ ਆ, ਵੱਧ ਤੋਂ ਵੱਧ ਜਿਹੜੀ ਆ ਇਹਨਾਂ ਦੀ ਮਦਦ ਕੀਤੀ ਜਾਏ ਤਾਂ ਕਿ ਜੋ ਹੜ੍ਹਾਂ ਦੇ ਵਿੱਚ ਇਹਨਾਂ ਨੂੰ ਵੀ ਕੁਝ ਰਾਹਤ ਮਿਲ ਸਕੇ। ਇਹ ਵੀ ਜਿਹੜੀ ਆਪਣੀ ਜ਼ਿੰਦਗੀ ਆ, ਹਾਂ, ਸਮਾਂ ਤਾਂ ਲੱਗੂਗਾ ਜ਼ਰੂਰ ਦੁਬਾਰਾ ਉਹਨੂੰ ਠੀਕ ਹੁੰਦਿਆਂ, ਪਰ ਹਾਂ ਕੁਝ ਇਹਨਾਂ ਨੂੰ ਜਿਹੜੀ ਆ ਉਹ ਰਾਹਤ ਸਮੱਗਰੀ ਜਿਹੜੀ ਉਹ ਜ਼ਰੂਰ ਪਹੁੰਚਾਈ ਜਾਏ। ਨਵੀਂ ਤੇ ਤਾਜ਼ੀ ਅਪਡੇਟ ਲਈ ਜੁੜੇ ਰਹੋ just punjab ਦੇ ਨਾਲ। ਧੰਨਵਾਦ।